ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਈ, ਖਾਈ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ। ਇਹਦੇ ਨੇੜੇ ਰੌਂਤਾ ਪਿੰਡ ਹੈ, ਪੱਤੋ ਹੀਰਾ ਸਿੰਘ ਇਹਦੇ ਨੇੜੇ ਰਹਿ ਜਾਂਦਾ ਹੈ, ਗਾਜੀਆਣਾ, ਮਧੇ, ਨਿਹਾਲ ਸਿੰਘ ਵਾਲਾ ਇਹਦੇ ਆਸ-ਪਾਸ ਦਾ ਏਰੀਆ ਹੈ। ਵੈਸੇ ਪੱਤੋ ਹੀਰਾ ਤੋਂ ਦੋਸਤੋ ਜਿਹੜੀ ਦੀਨਾ ਕਾਂਗੜ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਖਾਈ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਨੂੰ ਸ਼ੌਂਕ ਹੈ ਮੁਰ੍ਹਾ ਨਸਲ ਦਾ, ਚੰਗੀਆਂ ਮੱਝਾਂ ਘਰ 'ਚ ਬਾਈ ਦੀਆਂ ਰੱਖੀਆਂ ਹੋਈਆਂ, ਤੁਸੀਂ ਕੁਛ ਨਗ ਦੇਖੋਗੇ। ਗਾਵਾਂ ਵਾਲੇ ਪਾਸਿਓਂ ਸਿਰਫ ਦੋ ਕੁ ਨਗ ਹੀ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹਦੇ 'ਚ ਇੱਕ ਇਹ ਮੱਝ ਬਾਈ ਨੇ ਵਿਕਾਊ ਕੀਤੀ ਹੈ। ਆਪਾਂ ਇਹਦੇ ਬਾਰੇ ਹੀ ਗੱਲਬਾਤ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਚੰਗੇ ਰਿਕਾਰਡ ਦੀ ਮੱਝ ਤੇ ਸੋਹਣੇ ਦੁੱਧ ਵਾਲੀ ਹੈ। ਸੋ ਡਿਟੇਲ ਪੁੱਛਾਂਗੇ, ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ। ਜਿਹਨੂੰ ਚੰਗੀ ਲੱਗੇ, ਬੇਨਤੀ ਆ ਵੀ ਤੁਸੀਂ ਪਾਸ ਆਪ ਕਰਨੀ ਹੈ ਹਰੇਕ ਪੱਖ ਤੋਂ ਤੇ ਜ਼ਰੂਰ ਤਸੱਲੀ ਕਰਕੇ ਖਰੀਦਿਓ। ਸੂਣ ਦੀਆਂ ਤਿਆਰੀਆਂ ਜਿਹੀਆਂ 'ਚ ਹੀ ਲੱਗਦੀ ਹੈ। ਬਾਕੀ ਬਾਈ ਤੋਂ ਪੁੱਛ ਲੈਂਦੇ ਆ ਵੀ ਦਿਨ ਇਹਦੇ ਕਦੋਂ ਪੂਰੇ ਹੁੰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਕੁਲਵਿੰਦਰ ਬਾਈ ਜੀ।
ਕੁਲਵਿੰਦਰ ਬਾਈ, ਮੱਝਾਂ ਦਾ ਸ਼ੌਂਕ ਫਿਰ ਪਹਿਲਾਂ ਤੋਂ ਹੀ ਆ, ਚੰਗੀਆਂ ਹੀ ਰੱਖਦੇ ਹੋ ਘਰ 'ਚ ਨਾ?
ਹਾਂਜੀ ਹਾਂਜੀ।
ਅੱਜ ਇੱਕ ਇਹ ਮੱਝ ਜਿਹੜੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਣਾ। ਬਹਿ ਲੈਂਦੇ ਬਾਈ, ਕੋਈ ਗੱਲ ਨਹੀਂ। ਅੱਛਾ, ਇਹ ਆਪਾਂ ਖਰੀਦੀ ਹੋਈ ਜਾਂ ਘਰ ਦੀ ਹੈ?
ਨਹੀਂ, ਖਰੀਦੀ ਹੈ ਜੀ ਪਿਛਲੇ ਸੂਏ ਆਪਾਂ।
ਪਿਛਲੇ ਸੂਏ ਖਰੀਦੀ ਸੀ।
ਹਾਂਜੀ।
ਇਹ ਕਿੱਥੋਂ ਖਰੀਦੀ ਸੀ ਆਪਾਂ?
ਇਹ ਜੀ ਸੰਧੂਆਂ ਤੋਂ, ਡਾਕਟਰ ਗੁਰਪ੍ਰੀਤ ਤੋਂ।
ਸੰਧੂ ਕਲਾਂ ਤੋਂ ਡਾਕਟਰ ਗੁਰਪ੍ਰੀਤ ਸਿੰਘ, ਉਹਨਾਂ ਦੇ ਘਰੋਂ ਖਰੀਦੀ ਸੀ।
ਹਾਂਜੀ।
ਮੈਂ ਹੀ ਵੀਡੀਓ ਪਾਈ ਸੀ ਸ਼ਾਇਦ ਉਦੋਂ।
ਹਾਂਜੀ, ਤੁਸੀਂ ਪਾਈ ਸੀਗੀ।
ਠੀਕ ਹੈ। ਅੱਛਾ ਬਾਈ, ਐਤਕੀ ਇਹਨੇ ਕਿੰਨਵਾਂ ਸੂਆ ਸੂਣਾ ਹੈ? ਤੀਜਾ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਣਾ। ਅੱਛਾ, ਦੂਜੇ ਸੂਏ ਜਦੋਂ ਬਾਈ ਤੋਂ ਖਰੀਦ ਕੇ ਲਿਆਂਦੀ, ਉਦੋਂ ਦੁੱਧ ਕਿੰਨਾ ਕੁ ਦੇ ਗਈ ਸੀ?
ਇਹਨੇ ਜੀ 18 700 ਗ੍ਰਾਮ ਦਿੱਤਾ।
18 ਕਿਲੋ 700 ਗ੍ਰਾਮ।
ਹਾਂਜੀ।
ਕਿਤੇ ਮਿਲਕਿੰਗ ਵਗੈਰਾ ਕਰਾਈ ਜਾਂ ਵੈਸੇ ਘਰੇ ਚੋਣੀ?
ਨਹੀਂ ਨਹੀਂ ਨਹੀਂ, ਕਰਵਾਈ ਨਹੀਂ ਆਪਾਂ।
ਠੀਕ ਹੈ। ਅੱਛਾ, ਇਹਦੇ ਹੁਣ ਦਿਨ ਕਦੋਂ ਪੂਰੇ ਹੁੰਦੇ?
ਇਹਦੇ ਹੀ ਅੱਜ 3 ਤਰੀਕ ਨੂੰ ਦਿਨ ਪੂਰੇ ਆ, 10 ਮਹੀਨੇ ਪੂਰੇ ਹੋ ਗਏ ਅੱਜ।
ਠੀਕ ਹੈ, ਲੱਗਦਾ ਵੀ ਇਹ ਰੁੱਖ ਸ਼ਾਇਦ ਹੋ ਸਕਦਾ ਸ਼ਾਮ ਤੱਕ ਜਾਂ ਇੱਕ ਅੱਧੇ ਦਿਨ ਚ ਸੂ ਪਏ ਹਨ।
ਹਾਂਜੀ ਹਾਂਜੀ।
ਅੱਛਾ, ਪਿਛਲੀ ਵਾਰ ਬੱਚਾ ਕੀ ਦੇ ਗਈ ਸੀ?
ਇਹ ਜੀ ਕੱਟੀ ਆ ਜੀ 10 26 99 ਦੀ।
10 26 99 ਦੀ। ਠੀਕ ਹੈ, ਇਹ ਨਾਲ ਜਿਹੜੀ ਕੱਟੀ ਹੈ ਹਿੱਸੇ ਦੀ ਹੈ।
ਹਾਂਜੀ, ਪਹਿਲੇ ਸੂਏ ਵੀ ਕੱਟ ਗਈ ਸੀ ਡਾਕਟਰ ਸਾਹਿਬ ਕੋਲ, ਉਹਨਾਂ ਕੋਲੇ ਬਾਹੁਬਲੀ ਦੀ ਸੀਗੀ ਸ਼ਾਇਦ ਹੀ। ਪਹਿਲੇ ਸੂਏ ਵੀ ਕੱਟ ਗਈ ਸੀ ਇਹਦੇ ਮਗਰ।
ਠੀਕ ਹੈ, ਦੋ ਕੱਟੀਆਂ ਹੀ ਦਿੱਤੀਆਂ ਜਾਣੀ ਇਹਨੇ ਹੁਣ ਤੱਕ। ਐਤਕੀ ਤੀਜਾ ਸੂਆ, ਐਤਕੀ ਸੀਮਨ ਕਿਹੜਾ ਲੱਗਾ?
ਐਤਕੀ ਇਹਦੇ ਨਵਾਬ ਲੱਗਿਆ ਬਈ।
ਨਵਾਬ ਦਾ ਸੀਮਨ ਲੱਗਾ। ਬਈ ਇਹ ਮਤਲਬ ਪਿਛਲੇ ਸੂਏ ਹੀ ਖਰੀਦੀ ਹੈ, ਐਤਕੀ ਫਿਰ ਵੇਚਣ ਦਾ ਇਰਾਦਾ ਬਣ ਗਿਆ?
ਵੇਚਣ ਦਾ ਬਾਈ ਬਸ ਗਾਂ ਲੈਣ ਦਾ ਇਰਾਦਾ ਇੱਕ ਵੀ ਚਲੋ ਦੋ ਤਿੰਨ ਮੱਝਾਂ ਹੈਗੀਆਂ, ਉਹ ਜਿਹੇ ਇੱਕ ਗਾਂ ਇੱਕ ਗੱਭਣ ਆਈ, ਝੋਟੀਆਂ ਛੋਟੀਆਂ, ਉਹ ਬੈੜ ਗੱਭਣ ਆ ਵੀ ਚਲੋ ਥੋੜੇ ਜਿਹੇ।
ਅੱਛਾ, ਪਸ਼ੂ ਵੱਧ ਜਾਣਗੇ।
ਹਾਂਜੀ, ਜ਼ਿਆਦੇ ਹੋ ਗਈ ਸੀ।
ਬਾਕੀ ਫਿਰ ਇਹਦਾ ਰਵਾ ਤਾਂ ਤੁਹਾਡੇ ਕੋਲ ਇਸ ਟਾਈਮ ਹੈਗਾ ਹੀ ਹੈ ਨਾ।
ਹਾਂਜੀ, ਰਵਾ ਹੈਗਾ ਜੀ ਆਪਣੇ ਕੋਲੇ। ਹਾਂਜੀ।
ਅੱਛਾ, ਦੁੱਧ ਦਾ ਕੀ ਕਿੰਨਾ ਕੁ ਟਾਈਮ ਪਿਆ ਜਾਂਦੀ ਹੈ ਜਿਵੇਂ ਤੁਸੀਂ ਚੋਈ ਆ ਪਿਛਲੇ ਸੂਏ ਤੇ?
ਦੁੱਧ ਇਹਨੇ ਵਧੀਆ ਜੀ, ਜਿਹੜੇ ਹਿਸਾਬ ਨਾਲ ਮਹੀਨਾ ਕੁ ਲੇਟ ਬਣੀ, ਚਲੋ ਅੱਗੇ ਇਹ ਪਹਿਲੇ 12ਵੇਂ ਦੇ ਐਂਡ 'ਚ ਸੂਈ ਸੀਗੀ ਤੇ ਉਸ ਹਿਸਾਬ ਨਾਲ ਜਿਹੜਾ ਲੇਟ ਉਵੇਂ ਇਹਨੇ ਦੁੱਧ ਵਧੀਆ 9 ਮਹੀਨਿਆਂ ਵਾਂਗੂ ਪੂਰਾ ਹੀ ਦਿੱਤਾ ਜੀ।
ਠੀਕ ਹੈ।
ਯਾਨੀ ਦੀ ਉਹੀ ਮਹੀਨਾ, ਹਾਂ, ਵਧੀਆ ਲੰਮਾ ਟਾਈਮ ਦਿੱਤਾ ਜੀ, ਪਰ ਮਿਲਦੀ ਕੱਟੀ ਤੇ ਜੀ, ਜੋ ਭਾਵੇਂ ਦੀ ਛੱਡੋ ਉਹੀ ਨਾ ਕਰੋ ਜੀ, ਵੀ ਜਮਾ ਸੂਣ ਤੱਕ ਚੋਈ ਚੱਲੋ, ਪਰ ਮਿਲਦੀ ਬੱਚੇ ਤੇ ਆ, ਬੈਠੀ ਚੱਲੋ ਜੀ।
ਅੱਛਾ, ਦੁੱਧ ਲੰਬਾ ਟਾਈਮ ਹੀ ਪਿਆ ਗਿਆ। ਹਾਂ, ਹਾਂ, ਅੱਛਾ, ਜਾਨੀ ਐਂਡ ਤੱਕ ਹੀ ਮਿਲਦੀ ਬੱਚੇ ਤੇ ਹੀ।
ਹਾਂ, ਬੱਚੇ ਤੇ ਮਿਲਦੀ ਹੈ ਜੀ, ਬੱਚਾ ਛੱਡ ਦਿਓ, ਜੇ ਮਰਜ਼ੀ ਬਹਿ ਜਾਓ ਜੀ।
ਠੀਕ, ਕੀ ਰੇਟ ਕਰਦੇ ਹੋ ਇਹਦਾ, ਕੀ ਰੇਟ ਰੱਖਿਆ?
ਰੇਟ ਜੀ ਫੋਨ ਤੇ ਕਰ ਲਾਂਗੇ।
ਤੋਰੀਏ ਨੂੰ ਮੜਾ।
ਤੋਰ।
ਦੋਸਤੋ, ਸੂਣ ਦੀਆਂ ਤਾਂ ਤਿਆਰੀਆਂ ਜਿਹੀਆਂ ਹੀ ਲੱਗਦੀਆਂ, ਬਾਕੀ ਕਈ ਵਾਰ ਕੱਚੇ ਥਾਂ ਤੇ ਵੈਸੇ ਵੀ ਪਸ਼ੂ ਬੈਠਣਾ ਪਸੰਦ ਕਰਦਾ ਹੁੰਦਾ। ਸਿੰਗ ਬਿਲਕੁਲ ਕੁੰਡੇ ਦੀ ਹੈ। 10 26 99 ਦੀ ਪਿਛਲੇ ਸੂਏ ਨੇ ਕੱਟੀ ਦਿੱਤੀ ਹੈ, ਐਤਕੀ ਨਵਾਬ ਤੋਂ ਗੱਭਣ ਹੈ। 18 ਕਿਲੋ ਤੇ 700 ਗ੍ਰਾਮ ਬਾਈ ਕਹਿੰਦਾ ਵੀ ਅਸੀਂ ਘਰੇ ਦੁੱਧ ਤੋਲਿਆ ਇਹਦਾ, ਪਿਛਲੇ ਸੂਏ ਦਾ, ਦੂਜੇ ਸੂਏ ਦਾ। ਸੂਆ ਐਤਕੀ ਤੀਜਾ, ਕਿੰਨਾ ਦੁੱਧ ਦੇ ਦੂਗੀ ਉਹ ਤੁਹਾਡੀ ਸਮਝ ਹੈ, ਪਾਸ ਤੁਸੀਂ ਕਰਨੀ ਆ ਕਿ ਢਾਂਚਾ ਸੋਹਣਾ ਹੈ, ਥਣ ਚੰਗੇ ਹੈ, ਵਜਨ ਕਾਫੀ ਹੈ, ਥਣ ਇਹਦੀ ਅਗਾੜੀ ਵੀ ਚੰਗੀ ਹੈ। ਇਹਦਾ ਕੁਲਵਿੰਦਰ ਬਾਈ ਇਹ ਪਤਾ ਵੀ ਇਹ ਆਪ ਕਿਹੜੇ ਸਾਨ ਦੀ ਹੈ ਭਲਾ ਬਾਈ?
ਇਹ SM 223 ਦੀ।
SM 223 ਦੀ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ SM 223 number ਬੁੱਲ ਦੀ ਹੈ। ਡਾਕਟਰ ਗੁਰਪ੍ਰੀਤ ਸਿੰਘ ਸੰਧੂ ਕਲਾਂ ਵਾਲੇ ਬਾਈ ਜੀ ਹੋਰੀ ਜਿਹੜੇ, ਉਹਨਾਂ ਦੇ ਘਰੋਂ ਇਸ ਬਾਈ ਨੇ ਪਿਛਲੇ ਸਾਲ ਖਰੀਦੀ ਸੀ, ਆਪਾਂ ਵੀਡੀਓ ਪਾਈ ਸੀਗੀ, ਉੱਥੇ ਖੁੱਲੀ ਰਹਿੰਦੀ ਸੀਗੀ ਉਹਨਾਂ ਦੇ ਘਰੇ। ਉਹ ਸੁਭਾਅ ਇਹਦਾ ਠੰਡਾ ਸੀ ਲਈ ਉਸ ਵੀਡੀਓ 'ਚ ਵੀ ਤੁਸੀਂ ਦੇਖੋਗੇ। ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ ਦਾ ਵੀ ਚੰਗਾ ਰਿਹਾ, ਦੂਜੇ ਸੂਏ ਦਾ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਰੋਕੀ ਬਾਈ। ਥਣ ਦੋਸਤੋ ਅਗਲਾ ਵੀ ਬੜਾ ਸੋਹਣਾ, ਥਣਾਂ 'ਚ ਬਿੱਥੀ ਵੀ ਚੰਗੀ ਹੈ। ਹੁਣ ਤਾਂ ਇਹ ਲੱਗਦਾ ਵੀ ਸ਼ਾਇਦ ਇਹ ਜਿਵੇਂ ਪਸ਼ੂ ਵੱਟ ਜਾ ਕਰਨ ਲੱਗ ਪੈਂਦਾ ਸੂਣ ਤੋਂ ਪਹਿਲਾਂ, ਉਵੇਂ ਹੋ ਸਕਦਾ ਵੀ ਇਹ ਸ਼ੁਰੂ ਕਰਦੇ ਥੋੜੇ ਬਹੁਤੇ ਟਾਈਮ 'ਚ। ਬਾਕੀ ਹੋ ਸਕਦਾ 2 ਦਿਨ ਲੈ ਵੀ ਜਾਵੇ, ਕੁਛ ਨਹੀਂ ਕਹਿ ਸਕਦੇ। ਬੰਨ ਦਿਓ ਬਾਈ, ਵੇਖ ਕੇ ਨਾ ਵਾਪਸੀ ਲਿਆਓ। ਸੋ ਇਹ ਮੱਝ ਤੀਜਾ ਸੂਆ ਸੂੰਦੀ ਹੈ, ਹਜੇ ਛੋਟੀ ਝੋਟੀ ਹੈ ਦੋਸਤੋ। ਸਿੰਗ ਤਾਂ ਇਹਦਾ ਬਿਲਕੁਲ ਹੀ ਛੋਟਾ, ਉਰਲੇ ਪਾਸੇ ਦੇ ਥਣ ਵੀ ਤੁਸੀਂ ਦੇਖੋਗੇ ਬਰਾਬਰ ਦਾ ਹੀ ਸਾਈਜ਼, ਅਗਾੜੀ ਪਿਛਾੜੀ ਇੱਕੋ ਜਿਹੇ ਜਿਹੇ ਨਜ਼ਰ ਆਉਂਦੇ ਆ ਥਣ। ਬਾਕੀ ਦੁੱਧ ਦਾ ਅਗਾੜੀ ਪਿਛਾੜੀ 'ਚ ਕਿੱਦਾਂ ਦਾ ਰਹੂਗਾ ਉਹ ਤੁਸੀਂ ਆਪ ਦੇਖ ਲਓ ਆ ਕੇ। ਦੇਖੋ ਇਧਰੋਂ ਥਣ ਦਾ ਸਾਈਜ਼, ਪਰਲੇ ਪਾਸੇ ਦੇ ਥਣ, ਸੋਹਣਾ ਥਣ ਦਾ ਸਾਈਜ਼ ਹੈ। ਬਾਈ ਪੂਛ ਫੜਿਓ ਇਹਦੀ। ਚੌੜਾਈ ਕਾਫੀ ਹੈ ਢਾਂਚੇ ਦੀ, ਹਾਈਟ ਵੀ ਠੀਕ ਹੈ, ਸੋਹਣੀ ਹੈ, ਮੀਡੀਅਮ ਮੰਨ ਲਓ ਉਹਨੂੰ ਤੁਸੀਂ। ਬਾਕੀ ਪਾਸ ਤੁਸੀਂ ਕਰ ਲਓ ਜਾ ਕੇ। ਅੱਜ ਦੀ ਵੀਡੀਓ ਦਾ ਇੱਕ ਹੀ ਨਗ ਦੋਸਤੋ, ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ। ਰੇਟ ਫੋਨ ਤੇ ਹੈ, ਚੰਗੀ ਕੀਮਤ ਦੇ ਵਿੱਚ ਮਿਲੂਗੀ ਤੇ ਚੰਗੀ ਕੀਮਤ ਲਾਉਣ ਵਾਲਾ ਭਰਾ ਕਾਲ ਕਰ ਸਕਦਾ, ਕਿਉਂਕਿ ਦੁੱਧ ਸੋਹਣੇ ਵਾਲੀ ਇਹ ਮੱਝ ਵਿਕਰੀ ਵਾਸਤੇ ਅੱਜ ਮੌਜੂਦ ਹੈ। ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।